ਇਸ ਇਲਾਕੇ ਤੋਂ ਅਣਗਿਣਤ ਲੰਗਰ ਇੱਥੇ ਚੱਲ ਰਹੇ ਨੇ। ਹੋਏਗੀ, ਮੋਰਚਾ ਜਿੱਤਾਂਗੇ, ਜਿੱਤ ਕੇ ਜਾਵਾਂਗੇ ਘਰਾਂ ਨੂੰ। ਸਰਕਾਰ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਨਵੀਂ ਆ ਜਾਣੀ ਹੈ। ਮੁੱਦੇ ਨੇ ਕਿਸਾਨਾਂ ਦੇ ਜਿਹੜੇ ਮਸਲੇ ਆ, ਉਹ ਵਿਚਾਰੇ ਬਿਨਾਂ ਉਹ ਸਿੰਘਾਸਨ ਤੇ ਬੈਠਾ ਨਾ ਜਾ ਸਕੇ। ਸਤਿਕਾਰਯੋਗ ਕਿਸਾਨ ਦੋਸਤੋ, ਅੱਜ ਇੱਥੇ ਆ ਕੇ ਮਲੇਰਕੋਟਲੇ ਤੋਂ ਸਾਡੇ ਇਹ ਗੁਰਮੁਖ ਪਿਆਰੇ, ਧਰਮ ਤੋਂ ਵੱਖਰੀਆਂ ਗੱਲਾਂ ਨੇ ਇਹ ਜਿਹੜਾ ਮੋਰਚਾ ਚੱਲ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਇਸ ਮੋਰਚੇ ਦੇ ਵਿਰੋਧੀ ਨੇ ਜਾਂ ਸਰਕਾਰਾਂ ਜਿਸ ਤਰੀਕੇ ਦੇ ਨਾਲ ਜਾਂ ਸਰਕਾਰਾਂ ਦਾ ਜਿਹੜਾ IT cell ਹੈ, ਇਹਨੂੰ ਪ੍ਰਚਾਰ ਰਿਹਾ ਹੈ ਕਿ ਖਾਲਿਸਤਾਨੀਆਂ ਦਾ ਮੋਰਚਾ ਹੈ, ਇਹ ਵੱਖਵਾਦੀ ਨੇ। ਇੱਥੇ ਸਪਸ਼ਟ ਹੋ ਰਿਹਾ, ਇੱਥੇ ਸਿੱਧ ਹੋ ਰਿਹਾ ਹੈ ਕਿ ਸਰਬ ਧਰਮੀ ਵਿਚਾਰਧਾਰਾ ਦੇ ਲੋਕ ਇਹ ਇਕੱਠੇ ਹੋਏ ਨੇ ਔਰ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਨੇ। ਇਹਨਾਂ ਵੀਰਾਂ ਨੇ ਇੱਥੇ ਆ ਕੇ ਮਲੇਰਕੋਟਲੇ ਤੋਂ ਉਪਰਾਲਾ ਕਰਕੇ ਇੱਥੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਔਰ ਹਰ ਉਹ ਵਿਅਕਤੀ ਇਸ ਮੋਰਚੇ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ, ਲੰਗਰਾਂ ਦੀ ਸੇਵਾ ਕਰ ਰਿਹਾ ਹੈ। ਆਹ ਜਿਹੜਾ ਇਲਾਕਾ ਹੈ, ਇਸ ਇਲਾਕੇ ਤੋਂ ਅਣਗਿਣਤ ਲੰਗਰ ਇੱਥੇ ਚੱਲ ਰਹੇ ਨੇ। ਇਦੂੰ ਵੀ ਗਾਹਾਂ ਮੈਨੂੰ ਇਹ ਹੈਰਾਨ ਹੁੰਨਾ ਜਦੋਂ ਮੈਂ ਸੁਣਦਾ ਇੱਥੇ ਆ ਕੇ ਕਿ ਆਹ ਲੰਗਰ ਜੀ ਕੌਣ ਲੈ ਕੇ ਆਇਆ? ਇਹ ਇੱਕ ਪਰਿਵਾਰ ਚੋਂ ਹੀ ਬੀਬੀਆਂ ਨੇ ਤਿਆਰ ਕਰਕੇ ਭੇਜਿਆ ਹੈ। ਕੱਲਾ ਕੱਲਾ ਪਰਿਵਾਰ 500-500, 400-400, 200-200 ਸੁਬ੍ਹਾ ਪਰਾਠੇ ਤਿਆਰ ਕਰਕੇ ਭੇਜਦੇ ਨੇ ਇੱਥੇ। ਉਹ ਜਿਹੜੀ ਭਾਵਨਾ ਸਾਡੇ ਲੋਕਾਂ ਦੀ ਇਸ ਮੋਰਚੇ ਦੇ ਨਾਲ ਜੁੜੀ ਹੋਈ, ਇਹਦੇ ਤੋਂ ਸਪਸ਼ਟ ਹੁੰਦਾ ਹੈ। ਔਰ ਮੋਰਚਾ ਮਿੱਤਰੋ ਚੜ੍ਹਦੀ ਕਲਾ 'ਚ ਹੈ। ਜਦੋਂ ਆਹ ਸਾਰੇ ਧਰਮਾਂ ਦਾ ਸੁਮੇਲ ਹੋ ਜੇ, ਉਦੋਂ ਸਪਸ਼ਟ ਹੈ ਕਿ ਉਹ ਮੋਰਚੇ ਜਿੱਤਦੇ ਨੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਇਸ ਕਰਕੇ ਮੈਂ ਧੰਨਵਾਦੀ ਹਾਂ ਸਾਰੇ ਉਹਨਾਂ ਸੰਗਤਾਂ ਦਾ, ਸਾਰੇ ਉਹਨਾਂ ਵੀਰਾਂ ਦਾ ਤੇ ਖਾਸ ਕਰਕੇ ਸਾਡੇ ਮਲੇਰਕੋਟਲੇ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇੱਥੇ ਆ ਕੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ। ਬੜੀ ਖੁਸ਼ੀ ਹੋਈ ਹੈ ਸਾਨੂੰ ਇਹਨਾਂ ਨੂੰ ਅੱਜ ਇੱਥੇ ਆਉਣ ਤੇ। ਜਦੋਂ ਅਸੀਂ ਮਿਲੇ ਹਾਂ, ਮਨ ਨੂੰ ਤਸੱਲੀ ਹੋਈ ਹੈ ਕਿ ਕਿੰਨੇ ਸਾਰੇ ਲੋਕ ਨੇ ਜਿਹੜੇ ਮਨੁੱਖਤਾ ਦੀ ਸੇਵਾ ਦੀ ਭਾਵਨਾ ਆਪਣੇ ਅੰਦਰ ਰੱਖੀ ਬੈਠੇ ਨੇ। ਪਤਾ ਲੱਗਿਆ ਇਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਕਿ ਪਿਛਲੇ ਅੰਦੋਲਨ 'ਚ ਸਿੰਘੂ ਬਾਰਡਰ ਦੇ ਉੱਤੇ ਔਰ ਨਾਲ ਦੀ ਨਾਲ ਟਿੱਕਰੀ ਬਾਰਡਰ ਦੇ ਉੱਤੇ, ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਵੀ ਤੇ ਅੱਜ ਖਨੌਰੀ ਬਾਰਡਰ ਤੇ ਲਗਾਤਾਰ ਇਹ ਸੇਵਾ ਨਿਭਾ ਰਹੇ ਨੇ, ਲਗਾਤਾਰ ਇਹ ਸੇਵਾ ਜਾਰੀ ਹੈ। ਔਰ ਕੱਲੇ ਇਹਨਾਂ ਦੇ ਨਹੀਂ, ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਇਸ ਇਲਾਕੇ ਤੋਂ ਰਾਤਾਂ ਨੂੰ ਉੱਠ ਉੱਠ ਕੇ ਆ ਕੇ ਇੱਥੇ ਸ਼ਾਮ ਨੂੰ, ਕਈ ਵਾਰੀ ਰਾਤ ਨੂੰ ਦੇਖੀਦਾ ਹੈ, 8 ਵੱਜ ਜਾਂਦੇ ਨੇ, 9 ਵੱਜ ਜਾਂਦੇ ਨੇ ਤੇ ਸਾਡੇ ਵੀਰ ਆ ਕੇ ਦੁੱਧ ਲੈ ਕੇ ਆਉਂਦੇ ਨੇ, ਭਾਈ ਦੁੱਧ ਲੈ ਲਓ, ਕਿਸੇ ਨੂੰ ਲੋੜ ਆ ਤਾਂ। ਸੋ ਇਹ ਲੋਕਾਂ ਦੀ ਜਿਹੜੀ ਭਾਵਨਾ ਇਸ ਮੋਰਚੇ ਨਾਲ ਜੁੜੀ ਹੋਈ ਹੈ, ਇਹ ਪ੍ਰਮਾਤਮਾ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ ਕਿ ਮੋਰਚੇ ਨੂੰ ਹਰ ਹਾਲਤ ਦੇ ਵਿੱਚ ਫਤਿਹ ਪ੍ਰਾਪਤ ਹੋਏਗੀ, ਮੋਰਚਾ ਜਿੱਤਾਂਗੇ, ਜਿੱਤ ਕੇ ਜਾਵਾਂਗੇ ਘਰਾਂ ਨੂੰ। ਆਪ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਇਸ ਰੰਗ ਨੂੰ ਦੇਖ ਕੇ, ਇਸ ਪਿਆਰ ਨੂੰ ਵੇਖ ਕੇ ਆਓ ਤਕੜੇ ਹੋ ਕੇ ਇਸ ਮੋਰਚੇ ਦੀ ਹੋਰ ਸ਼ਕਤੀ ਬਣੀਏ, ਹੋਰ ਤਾਕਤ ਬਣੀਏ, ਤਾਂ ਕਿ ਮੋਰਚਾ ਛੇਤੀ ਜਿੱਤਿਆ ਜਾ ਸਕੇ। ਕਿਉਂਕਿ ਮੈਂ ਇੱਕ ਨਾਲ ਇਹ ਜ਼ਰੂਰ ਗੱਲ ਕਹਿਣੀ ਚਾਹਾਂਗਾ ਦੋਸਤੋ, ਕਿ ਸਰਕਾਰ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਨਵੀਂ ਆ ਜਾਣੀ ਹੈ, ਪਤਾ ਨਹੀਂ ਕਿਹਦੀ ਆਉਂਦੀ ਹੈ, ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਮੋਰਚਿਆਂ ਦੀ ਗਿਣਤੀ ਹੈ ਜਿਹੜੀ ਪਹਿਲਾਂ ਨਾਲੋਂ ਡਬਲ ਕਰ ਦਿਓ ਤਕੜੇ ਹੋ ਕੇ, ਤਾਂ ਕਿ ਸਰਕਾਰ ਜਿਹੜੀ ਵੀ ਆਵੇ ਉਹਦੇ ਲਈ ਇਹ ਫਿਕਰ ਬਣ ਜਾਏ, ਉਹਦੇ ਲਈ ਚਿੰਤਾ ਬਣ ਜਾਏ ਕਿ ਕਿਸਾਨਾਂ ਦੇ ਜਿਹੜੇ ਮੁੱਦੇ ਨੇ, ਕਿਸਾਨਾਂ ਦੇ ਜਿਹੜੇ ਮਸਲੇ ਆ, ਉਹ ਵਿਚਾਰੇ ਬਿਨਾਂ ਉਹ ਸਿੰਘਾਸਨ ਤੇ ਬੈਠਾ ਨਾ ਜਾ ਸਕੇ, ਉਹਨੂੰ ਤੁਹਾਡੇ ਮਸਲਿਆਂ ਦਾ ਹੱਲ ਕਰਨਾ ਪਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।